ਸਤਿ ਸ਼੍ਰੀ ਅਕਾਲ ਭਾਜੀ।
ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਭਾਜੀ ਭਾਜੀ ਮੈਂ ਇੱਕ ਵੀਡੀਓ ਪਾਈ ਕੱਲ੍ਹ ਤੁਹਾਨੂੰ ਅੱਜ ਰਾਤ ਦੇਖੀ ਹੈ ਜੀ?
ਕਿਹੜੀ ਜੀ?
ਇੱਕ ਨਾ ਮੈਂ ਮੋ ਗੁਜਰਾਤ ਤੋਂ ਆਇਆ ਸੀਗਾ ਭਰ ਕੇ ਨਿੰਬੂ।
ਅੱਛਾ ਜੀ।
ਪਿੱਛੋਂ ਹੁਣ ਪਤਾ ਖਿੱਚਮ ਖਿੱਚ ਗੱਡੀ ਹੁੰਦੀ ਹੈ। ਪਹਿਲਾ ਟਾਈਮ ਮੇਰਾ ਇੱਕ ਵਜੇ ਦਾ ਸੀ, ਦੂਜਾ ਟਾਈਮ ਸੀ ਮੇਰਾ ਤਾਂ ਤਿੰਨ ਵਜੇ ਦਾ,
ਅੱਛਾ ਜੀ।
ਚੌਥਾ ਟਾਈਮ ਸੀ ਮੇਰਾ ਪੰਜ ਵਜੇ ਦਾ। ਤਿੰਨ ਵਜੇ ਮੈਂ ਦੋ ਵਜੇ ਨਾ ਮੈਂ ਟੋਲ 'ਤੇ ਹੈਗਾ, ਜਿਹੜਾ ਆਪਾਂ ਮੋਗੇ ਤੋਂ ਲੰਘ ਕੇ ਜਲੰਧਰ ਕੋਲੇ ਟੋਲ ਨਹੀਂ ਆਉਂਦਾ, ਪਿੰਡ ਦਾ ਨਾਂ ਤਾਂ ਮੇਰੇ ਯਾਦ ਨਹੀਂ ਕਿਹੜਾ ਉਹ।
ਮੋਗੇ ਤੋਂ ਜਲੰਧਰ ਰੋਡ 'ਤੇ, ਠੀਕ ਹੈ ਜੀ।
ਉਹ ਬਾਈ ਜੀ ਇੰਨਾ ਪਰੇਸ਼ਾਨ ਕਰਦੇ ਨਾ, ਬੰਦੇ ਕੋਲ ਅੰਡਰਲੋਡ ਵਜਣ ਫਿਰ ਵੀ ਕਹਿੰਦਾ ਇਹਦੇ ਕੰਡਾ ਪਰਚੀ ਦੇ। ਮੈਂ ਕਿਹਾ ਬਾਈ ਜੀ ਇਹਦੀ ਕੰਡਾ ਪਰਚੀ ਨਹੀਂ ਹੁੰਦੀ, ਡੱਬੇ ਗਿਣੇ ਦੇ ਆ, ਚੌਵੀ ਚੌਵੀ ਕਿੱਲੋ ਦੇ ਡੱਬੇ ਹੁੰਦੇ ਆ। ਸਾਢੇ ਬਾਰਾਂ ਟਨ ਮੇਰੀ ਗੱਡੀ ਪਾਸ ਕਰਦੀ ਆ, ਬਾਰਾਂ ਟਨ ਵਜਣ ਹੈ ਮੇਰੇ ਕੋਲੇ।
ਅੱਛਾ ਜੀ।
ਮੈਂ ਕਿਹਾ ਮੇਰੇ ਕੋਲੇ ਜਮਾਂ ਹੀ ਪੂਰਾ ਪੂਰਾ ਟਾਈਮ ਹੈ ਬਾਈ, ਦੋ ਵੱਜ ਗਏ, ਤਿੰਨ ਵਜੇ ਮੇਰੀ ਮੰਡੀ ਹੈ, ਇਕੱਤੀ ਸੌ ਰੁਪਏ ਮੇਰਾ ਨਾਮ ਵੀ ਹੈ, ਇਹ 'ਤੇ ਭਾੜਾ ਵੀ ਰੁਲ ਜਾਂਦਾ ਹੁੰਦਾ ਬੰਦੇ ਦਾ।
ਠੀਕ ਹੈ ਜੀ। ਭਾੜਾ ਕਿੰਨਾ ਸੀ ਆਪਣਾ ਉੱਥੋਂ?
ਮੇਰੇ ਕੋਲ ਜਮਾਂ ਅੰਡਰਲੋਡ। ਉੱਥੋਂ ਮੇਰਾ ਭਾੜਾ ਲੱਗਿਆ ਸੀਗਾ ਜੀ ਦੋ ਘੱਟ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ।
ਹਾਂਜੀ ਬਾਈ ਜੀ ਇੰਨਾ ਪਰ ਕਹਿੰਦਾ ਨਾ ਨਾ ਕੰਡਾ ਕਰਾ।
ਇਹਨਾਂ ਨੇ ਕਿੰਨਾ ਚੱਲੇ?
ਮੈਂ ਕਿਹਾ ਬਾਈ ਜੀ ਮੈਂ ਕੰਡਾ ਕਰਾ ਲੈਂਦਾ। ਕਹਿੰਦਾ ਤੇਰੀ ਗੱਡੀ ਓਵਰਲੋਡ ਦੱਸੀ ਨਹੀਂ। ਮੈਂ ਕਿਹਾ ਤੇਰੇ ਕੋਲ ਓਵਰਲੋਡ ਦੱਸਦੀ। ਕਹਿੰਦਾ ਕਹਿੰਦਾ ਗੱਡੀ ਤੇਰੀ ਓਵਰਲੋਡ ਹੈ। ਮੈਂ ਕਿਹਾ ਬਾਈ ਜੀ ਮੇਰੀ ਗੱਡੀ ਅੰਡਰਲੋਡ ਹੈ। ਕਹਿੰਦਾ ਕੰਡਾ ਕਰਾ। ਧੱਕੇ ਨਾਲ ਬਾਈ ਜੀ ਮੇਰਾ ਪੂਰਾ ਅੱਧਾ ਘੰਟਾ ਪੂਰਾ ਬੰਦਿਆਂ ਨੇ ਖਰਾਬ ਕੀਤਾ, ਜਮਾਂ ਮੇਰਾ ਨਾਮ ਵੀ ਰੁਲ ਗਿਆ।
ਹਾਂਜੀ।
ਚਲੋ ਭਾੜਾ ਦੇ ਤਾ ਅਗਲਿਆਂ ਨੇ।
ਯਾਨੀ ਕਿ ਜੇ ਉਹ ਅੱਧਾ ਘੰਟਾ ਇਹ ਖੱਜਲ ਖੁਆਰ ਨਾ ਕਰਦੇ ਟੋਲ ਟੈਕਸ ਵਾਲੇ।
ਟੋਲ ਟੈਕਸ ਵਾਲੇ ਨਾ ਖੱਜਲ ਖੁਆਰ ਕਰਦੇ ਬਾਈ ਜੀ, ਮੇਰਾ ਟਾਈਮ ਅਗਲਾ ਨਾਲੇ ਤਾਂ ਵੀਹ ਵੀਹ ਗੱਲਾਂ ਕਰੀਆਂ ਅਗਲਿਆਂ ਨੇ, ਨਾਲੇ ਕਹਿੰਦੇ ਤੇ ਮਾਲ ਕਹਿੰਦਾ ਹਜੇ ਤੇ ਵਿਕੂਗਾ, ਤੇ ਫਿਰ ਚੱਲ ਖਾਲੀ ਵੀ ਹੋ ਗਈ ਗੱਡੀ।
ਹੂੰ।
ਅਗਲੇ ਕੇ ਵੀਹ ਗੱਲਾਂ ਕਰੀਆਂ, ਮੇਰੇ ਗਲ ਪਏ।
ਹਾਂਜੀ।
ਹੁਣ ਆਪਾਂ ਚੋਰ ਹਾਂ, ਜਦੋਂ ਆਪਾਂ ਗਲਤ ਹਾਂ ਤਾਂ ਅਗਲਾ ਆਪਾਂ ਕੀ ਗੱਲ ਪਈ, ਆਪਾਂ ਅਗਲੇ ਨੂੰ ਕੀ ਕਹੀਏ।
ਨਹੀਂ, ਇਨਾਮ ਕਿੰਨਾ ਮਾਰ ਲਿਆ ਤੁਹਾਡਾ ਜੀ?
ਇਕੱਤੀ ਸੌ ਰੁਪਈਆ ਸੀਗਾ ਜੀ।
ਇੱਕ ਮਿੰਟ ਬਾਈ ਜੀ, ਮੈਂ ਤੁਹਾਡੀ ਇਹ ਗੱਲ ਰਿਕਾਰਡ ਕਰ ਰਹੇ ਹਾਂ, ਆਪਾਂ ਇੱਕ ਨੇ YouTube 'ਤੇ ਚਲਾ ਦੇਣੀ ਆ।
ਹਾਂਜੀ
ਤੇ ਹੁਣ ਤੁਸੀਂ ਐਂ ਦੇਖੋ ਵੀ ਗੱਡੀ ਆਪਾਂ ਭਰ ਕੇ ਡਰਾਈਵਰ ਨੇ ਪੂਰੀ ਜੱਦੋ ਜਹਿਦ ਲਾ ਕੇ ਗੱਡੀ ਉਰੇ।
ਬਾਈ ਜੀ ਪੂਰੀ ਰੋਟੀ ਨਹੀਂ ਖਾਧੀ ਜਦੋਂ ਦਾ ਉੱਥੇ ਚੱਲਿਆ ਨਾ, ਮੈਂ ਤਾਂ ਰੋਟੀ ਨਹੀਂ ਖਾਧੀ ਦਿਨ ਵਿੱਚ ਪੂਰੀ, ਤਿੰਨ ਵਾਰੀ ਚਾਹ ਪੀਤੀ ਮੈਂ।
ਹਾਂ
ਜਦੋਂ ਜਾਏ ਆ ਕੇ ਪੂਰੀ ਮਸਾਂ ਗੱਡੀ ਮੈਂ ਟਾਈਮ ਤੇ ਗੱਡੀਆਂ ਲੱਗਦੀਆਂ ਜੀ, ਗਰਮੀਆਂ ਦਿਨੇ ਗੱਡੀਆਂ ਚੱਲਦੀ, ਰਾਤ ਨੂੰ ਖਿੱਚਮ ਖਿੱਚ ਗੱਡੀਆਂ ਹੁੰਦੀਆਂ ਜੀ।
ਠੀਕ ਆ। ਕਿੰਨੇ ਘੰਟੇ ਤੁਸੀਂ ਲਗਾਤਾਰ ਗੱਡੀ ਚਲਾਈ ਬਾਈ ਜੀ ਉੱਥੋਂ?
ਉੱਥੋਂ ਗੱਡੀ ਦੀ ਅੱਛਾ ਲੱਗਦੀ ਛੱਬੀ ਘੰਟੇ ਜੀ,
ਛੱਬੀ ਘੰਟੇ ਦਾ ਟਾਈਮ ਸੀਗਾ ਆਪਣਾ,
ਛੱਬੀ ਘੰਟਿਆਂ ਦੀ ਲਗਾਤਾਰ ਗੱਡੀ ਚੱਲਦੀ ਆਈ ਹੈ ਜੀ। ਹਾਂਜੀ
ਤੇ ਸਾਢੇ ਛੱਬੀ ਘੰਟੇ ਲਾਤੇ ਇਹਨਾਂ ਨੇ, ਜਿਹੜਾ ਅੱਧਾ ਘੰਟਾ ਉੱਥੇ ਖਰਾਬ ਕਰਤਾ ਤੁਹਾਡਾ ਉਹੀ।
ਅੱਧਾ ਘੰਟਾ ਉੱਤੇ ਖਰਾਬ, ਅੱਧਾ ਘੰਟਾ ਬਾਈ ਜੀ ਪੂਰਾ ਲਾਤਾ ਇਹ ਬੰਦਾ ਨੇ ਅੱਧਾ ਘੰਟਾ। ਜਦੋਂ ਕਹਿੰਦਾ ਜਾ ਕਰ ਲਓ ਕੀ ਕਰ ਲਓ, ਕਹਿੰਦਾ ਮੇਰਾ, ਮੈਂ ਕਿਹਾ ਅਸੀਂ ਫੇਸਬੁੱਕ 'ਤੇ ਵੀਡੀਓ ਪਾਊਂਗਾ ਬਾਈ ਜੀ ਨੂੰ ਮੈਂ, ਕਹਿੰਦਾ ਗਰੁੱਪ ਬਣਿਆ ਟਰਾਂਸਪੋਰਟ ਟੀ ਵੀ ਵਾਲਿਆਂ ਨੂੰ ਪਾਊਂਗਾ।
ਹਾਂਜੀ।
ਕਹਿੰਦਾ ਜਾ ਕਰ ਲਈ ਯਾਰ ਕੀ ਕਰ ਲਿਆ, ਕਹਿੰਦਾ ਤੂੰ ਸਾਡਾ ਕੀ ਕਰ ਸਕਦੇ ਹੋ। ਮੈਂ ਅੱਗੇ ਵੀਹਾਂ ਦੇ ਕਹਿੰਦਾ ਵੀਡੀਓ ਬਣਾਈਆਂ, ਤੁਸੀਂ ਕੀ ਕਰ ਲਿਆ ਕਹਿੰਦਾ ਸਾਡਾ, ਕਹਿੰਦਾ ਗੱਡੀਆਂ ਵਾਲੇ ਕਰਦੇ ਆ ਜੀ
ਹਾਂ, ਉਹ ਵਿੱਚ ਮੈਂ ਅੱਛਾ ਵੀ ਗੱਡੀ ਵੀ ਵੀਡੀਓ ਬਣਾ ਕੇ ਜਿਹੜਾ ਕੋਈ ਮਰਜ਼ੀ ਕਰਦੇ, ਅਸੀਂ ਤਾਂ ਇੱਕ ਨੇ ਖੱਜਲ ਖੁਆਰ ਕਰਨਾ, ਕਹਿਣ ਦਾ ਮਤਲਬ।
ਸਰ। ਹਾਂਜੀ ਹਾਂਜੀ
ਠੀਕ ਆ। ਉਹ ਅੱਧੇ ਘੰਟਾ ਬਈ ਲੇਟ ਹੋਣ ਨਾਲ ਤੁਹਾਡਾ ਕਿੰਨਾ ਨੁਕਸਾਨ ਹੋਇਆ?
ਮੈਂ ਬਾਈ ਜੀ ਇਕੱਤੀ ਸੌ ਰੁਪਏ ਦਾ ਇਨਾਮ ਉਹ ਵੀ ਰੁਲ ਗਿਆ ਜੀ। ਅਗਲੇ ਨੇ ਵੀ ਦਸ ਦਸ ਗੱਲਾਂ ਵੀ ਕਰੀਆਂ, ਕਹਿੰਦੇ ਗੱਡੀ ਲੇਟ ਹੋ ਗਈ ਸਾਡੀ, ਮੈਂ ਕਹਿੰਦਾ ਮਾਲ ਵੀ ਨਹੀਂ ਵਿਕਿਆ ਸਾਡਾ ਤਾਂ।
ਬਸ
ਮੈਂ ਕਿਹਾ ਚਲੋ ਕੀ ਕਰੀਏ।
ਜਾਣੀ ਕਿ ਇੱਕ ਕਹਿੰਦੇ ਹੁੰਦੇ ਆ ਵੀ ਇਨਾਮ ਪਿੱਛੇ ਡਰਾਈਵਰ ਇੱਕ ਮਾਲ, ਇਹ ਆਪਾਂ ਇਹੋ ਜਿਹੇ ਮਾਲ ਭਰਦੇ ਆ ਵੀ ਸਾਨੂੰ ਇਨਾਮ ਮਿਲੂਗਾ
ਹਾਂਜੀ, ਇਨਾਮ ਇਨਾਮ ਮਿਲੂਗਾ ਜੀ, ਉਹ ਇਨਾਮ ਵੀ ਨਾ ਮਿਲੇ ਮੁੜ।
ਹਨਾ,
ਹਾਂਜੀ।
ਤੇ ਆਪਣੀ ਜਾਨ ਪੂਰੀ ਜੋਖਮ 'ਚ ਪਾ ਕੇ ਇਹਨਾਂ ਦਾ ਮਾਲ ਪਹੁੰਚਾਉਂਦੇ ਆ।
ਪੂਰੀ ਜੋ ਹਾਂਜੀ।
ਚਲੋ ਉਹ 'ਚ ਪਾਲਟੀ ਵਾਲਿਆਂ ਨੇ ਪੈਸੇ, ਪਾਲਟੀ ਵਾਲਿਆਂ ਨੂੰ ਵੀ ਅੱਧਾ ਘੰਟਾ ਚਾਹੀਦਾ, ਵੀ ਅੱਧੇ ਘੰਟੇ ਦਾ ਕੋਈ ਗੱਲਬਾਤ ਨਹੀਂ ਹੈਗੀ, ਵੀ ਜੇ ਇਕੱਤੀ ਸੌ ਨਹੀਂ ਦੇਣਾ ਤੀ ਗਿਆਰਾਂ ਸੌ ਤਾਂ ਦੇ ਦਿੰਦਾ
ਹਾਂਜੀ। ਹਾਂਜੀ।
ਹੈਂ, ਪਰ ਉਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ।
ਪਰ ਬਹਾਨਾ ਚਾਹੀਦਾ ਜੀ ਇਹਨਾਂ ਦਾ ਨਾਮ ਰੋਕਣ ਦਾ ਜੀ। ਪਰ ਚਲੋ, ਪਰ ਆਹ ਟੂਲ ਵਾਲਿਆਂ ਨੇ ਬਹੁਤ ਪਰੇਸ਼ਾਨ ਕੀਤਾ ਬਾਈ ਜੀ, ਅੱਗੋਂ ਗਲ ਹੋਰ ਪੈਂਦੀ ਹੈ ਜੀ ਮੇਰੇ ਤਾਂ, ਗਲ ਹੋਰ ਪਏ ਅੱਗੋਂ ਜੀ।
ਤੇ
ਫਿਰ ਮੈਂ ਗੱਡੀ ਤੋਰ ਲਈ।
ਜੇ ਇਹ ਜਿਹੜਾ ਮੋਗੇ ਤੋਂ ਜਲੰਧਰ ਰੋਡ ਤੇ ਟੂਲ ਟੈਕਸ ਆ ਕੋਈ ਹੈ ਜੀ,
ਹਾਂਜੀ, ਮੋਗੇ ਤੋਂ ਜਲੰਧਰ ਰੋਡ 'ਤੇ ਟੋਲ ਟੈਕਸ ਹੈ ਜੀ ਉਹ।
ਮੋਗੇ ਤੋਂ ਕਿੰਨੇ ਕੁ ਕਿਲੋਮੀਟਰ ਆ ਜੀ ਜਲੰਧਰ ਵੱਲ ਨੂੰ?
ਇਹ ਮਲਸੀਆਂ ਤੋਂ ਪਿੱਛੇ ਰਹਿ ਜਾਂਦਾ ਜੀ ਥੋੜ੍ਹਾ ਜਿਹਾ।
ਮਲਸੀਆਂ ਤੋਂ ਪਿੱਛੇ। ਵੀ ਇਹਨਾਂ ਨੇ ਜਾਣ ਬੁੱਝ ਕੇ ਅੰਡਰਲੋਡ ਗੱਡੀ ਨੂੰ ਓਵਰਲੋਡ ਦੱਸ ਕੇ ਜਾਣ ਬੁੱਝ ਕੇ ਇਹਨਾਂ ਨੇ ਅੱਧਾ ਘੰਟਾ ਖਰਾਬ ਕਰਿਆ, ਤੇ ਉਹ ਅੱਧੇ ਘੰਟੇ ਨਾਲ ਹੀ ਤੁਹਾਡਾ ਇਕੱਤੀ ਸੌ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ, ਉਹ ਦਰਿਆ ਹੁੰਦਾ ਨਾ। ਹਾਂਜੀ। ਇਕੱਤੀ ਸੌ ਦਾ ਨੁਕਸਾਨ ਹੋਇਆ ਜੀ, ਇਸੇ ਕਰਕੇ ਡਰਾਈਵਰ ਖਿੱਚ ਕੇ ਨਾਮ ਪਿੱਛੇ ਤਾਂ ਖਿੱਚ ਕੇ ਗੱਡੀ ਲਿਆਉਂਦਾ ਬਾਈ ਜੀ।
ਬਿਲਕੁਲ ਬਾਈ ਜੀ, ਮੌਤ ਦੇ ਮੂੰਹ ਤੋਂ ਹੁੰਦੀ ਹੈ ਜਿਹੜੀ ਸਭ ਇਹੋ ਜਿਹੀ ਗੱਡੀ ਆ, ਉਹ ਤਾਂ ਪੂਰੀ ਹਰ ਟਾਈਮ ਐਨ ਕਹਿੰਦੇ ਹੁੰਦੇ ਵੀ ਚੌਕਸ ਹੋ ਕੇ ਗੱਡੀ ਦੇ ਮੁਗਲੈਲ ਠੰਡਾ ਨਹੀਂ ਹੋਣਾ ਹੋਣ ਦਿੰਦਾ ਹੈਗਾ ਅਗਲਾ ਜਾਨੂੰ ਗੱਡੀ ਪਹੁੰਚਾਉਂਦਾ।
ਹਾਂਜੀ। ਮਗਲੈਲ ਮਗਲੈਲ ਠੰਡਾ ਨਹੀਂ ਹੋਣ ਦਿੰਦਾ ਬਾਈ ਜੀ ਅਗਲਾ।
ਹਾਂਜੀ ਹਾਂ, ਬਾਕੀ ਬਹੁਤ ਬਹੁਤ ਬਾਈ ਜੀ ਤੁਹਾਡਾ ਧੰਨਵਾਦ। ਤੇ ਆਪਾਂ ਚੱਲ ਵੀਡੀਓ ਫੇਸਬੁੱਕ ਵੀਡੀਓ
ਬਾਈ ਜੀ ਜ਼ਰੂਰ ਆ, ਸਰਕਾਰ ਨੂੰ ਬੇਨਤੀ ਹੈ ਨਾ ਇਹ ਇਹਨਾਂ ਦੀ ਜ਼ਰੂਰ ਬਾਈ ਜੀ ਕੋਈ ਨਾ ਕੋਈ ਇਹਨਾਂ ਦੇ ਕਰੋ ਇਲਾਜ ਬਾਈ ਜੀ, ਇਹਨਾਂ ਨੇ ਤਾਂ ਬਹੁਤ ਹਿੱਟ ਕੀਤਾ ਜੀ।
ਬਸ ਜਿਹੜੀ ਬਾਈ ਜੀ ਆਪਣੀ ਆਹ
ਹਰੇਕ ਬੰਦਿਆਂ ਦੇ ਗਲ ਪੈਂਦੇ, ਦਸ ਦਸ ਮੁੰਡੇ ਬਿਠਾਏ ਆ ਗੁੰਡੇ ਇਹਨਾਂ ਨੇ ਤਾਂ ਜੀ ਉੱਥੇ।
ਜਿਹੜੀ ਆਪਣੀ ਆਹ ਗੱਲਬਾਤ ਹੋ ਰਹੀ ਆ ਬਾਈ ਜੀ, ਇਹ YouTube ਦੇ ਚੈਨਲ ਤੇ Aujla transport driver helpline ਆਪਾਂ ਚੈਨਲ ਸ਼ੁਰੂ ਕਰਿਆ ਜੀ, ਉਹਦੇ ਤੇ ਹਾਂ ਉਹਦੇ ਤੇ ਰਿਕਾਰਡਿੰਗ ਆਊਗੀ ਸਾਰੀ ਜਿਹੜੀ ਆਪਣੀ ਦੋਹਾਂ ਦੀ ਗੱਲਬਾਤ ਹੋ ਰਹੀ ਹੈ।
ਠੀਕ ਹੈ ਜੀ, ਧੰਨਵਾਦ ਬਾਈ ਜੀ ਬਹੁਤ ਬਹੁਤ। ਠੀਕ ਹੈ।
ਇਹਦੇ ਵਿੱਚ ਕੋਈ ਕੱਟ ਵੱਢ ਨਹੀਂ ਲਾਉਣਾ, ਮੈਂ ਸਿੱਧੀ ਇੱਕਣੇ ਰਿਕਾਰਡਿੰਗ ਇਹ ਪਾਉਣੀ ਆ ਆਪਾਂ, ਵੀ ਲੋਕਾਂ ਨੂੰ ਪਤਾ ਲੱਗੇ ਵੀ ਭਾਈ ਇਹ ਜਿਹੜੇ ਟੂਲ ਟੈਕਸਾਂ ਤੇ ਗੁੰਡੇ ਬਿਠਾਏ ਹੋਏ ਨੇ ਇਹ ਕਿੰਨਾ ਰਾਹ 'ਚ ਖੱਜਲ ਖਵਾਰ ਕਰਦੇ ਨੇ।
ਨਹੀਂ। ਹਾਂਜੀ। ਹਾਂਜੀ ਬਾਈ ਜੀ। ਇਹ
ਤੇ ਤੁਸੀਂ ਵਿੱਚੋਂ ਕਹਿ ਵੀ ਰਹੇ ਹੋ ਵੀ ਪਿਛਲੀ ਵਾਰ ਵੀ ਛੇ ਟਨ ਤੇ ਹੀ ਓਵਰਲੋਡ ਦੱਸੀ ਗਿਆ ਜੀ ਇਹ,
ਪਿਛਲੇ ਕਿਹੜੇ ਬਾਈ ਜੀ ਛੇ ਟਨ ਵਜਨ ਮੇਰਾ ਸੀਗਾ ਜੀ, ਉਹ ਉੱਤੇ ਵੀ ਇਹਨਾਂ ਨੇ ਓਵਰਲੋਡ ਦੱਸਿਆ ਇਹਨਾਂ ਨੇ ਛੇ ਟਨ 'ਤੇ ਵੀ, ਕਹਿੰਦੇ ਓਵਰਲੋਡ ਗੱਡੀ ਹੈ।
ਜਦ ਵੀ
ਮੈਂ ਕਿਹਾ ਜੀ ਬਾਈ ਜੀ ਸ਼ਾਬਾਸ਼ ਤੇ ਮੈਂ ਜੀ।
ਜਦ ਵੀ ਤੁਹਾਨੂੰ ਖੱਜਲ ਖਵਾਰ ਕਰਿਆ ਜੀ ਇਹਨਾਂ ਨੇ।
ਉਹ ਉਦੋਂ ਵੀ ਬਾਈ ਐਂ ਖੱਜਲ ਖੁਆਰ ਕਰਦੇ ਜਾਂ ਕੋਈ ਗੱਲ ਹੋਰ ਪੈਂਦੇ ਬਾਈ ਜੀ ਇਹ।
ਤੇ ਤੁਹਾਡੀ ਗੱਡੀ ਕਿੰਨੇ ਟਨ ਪਾਸ ਵਾਲੀ ਹੈ ਜੀ?
ਸਾਢੇ ਬਾਰਾਂ ਟਨ ਪਾਸ ਆ ਜੀ ਮੇਰੇ ਕੋਲ ਚੌਵੀ ਫੁੱਟੀ ਹੈ।
ਸਾਢੇ ਬਾਰਾਂ ਟਨ, ਸੋਲਾਂ ਬਾਰਾਂ
ਹਾਂਜੀ ਹਾਂਜੀ, ਉੱਨੀ ਅਠਾਰਾਂ ਉੱਨੀ ਪੰਦਰਾਂ ਜੀ।
ਉੱਨੀ ਪੰਦਰਾਂ।
ਹਾਂਜੀ।
ਠੀਕ ਆ, ਇਹਨਾਂ ਨੂੰ ਐਂ ਨਹੀਂ ਪਤਾ ਲੱਗਦਾ ਹੈਗਾ ਵੀ ਇਹ ਗੱਡੀ ਬਾਰਾਂ ਟਨ ਪਾਸ ਵਾਲੀ ਹੈ, ਇਹ 'ਚ ਛੇ ਟਨ ਮਾਲ ਆ, ਸੱਤ ਕੁ ਟਨ ਦੀ ਗੱਡੀ ਹੋਊ, ਟੋਟਲ ਤੇਰਾਂ ਟਨ ਕੰਡਾ ਦੱਸਿਆ ਹੋਊਗਾ ਉਹਨੂੰ ਵੀ ਟੋਟਲ ਤੇਰਾਂ ਟਨ ਮਾਲ ਆ।
ਹਾਂਜੀ। ਹਾਂਜੀ ਬਾਈ ਜੀ, ਇਹਨਾਂ ਮੈਂ ਕਿਹਾ ਸੀ ਮੈਂ ਮੇਰੇ ਕੋਲ ਪੂਰੀ ਬਾਰਾਂ ਟਨ ਹੀ ਗੱਡੀ ਵਜਨ ਹੈ ਮੇਰੀ, ਸਾਢੇ ਬਾਰਾਂ ਪਾਸ ਕਰਦੀ ਹੈ, ਬਾਰਾਂ ਟਨ ਹੀ ਵਜਨ ਹੈ ਮੇਰੇ ਕੋਲ ਅੱਜ ਦਾ।
ਅੱਛਾ,
ਉੱਦਣ ਤਾਂ ਮੇਰੇ ਕੋਲ ਛੇ ਟਨ ਹੀ ਸੀਗਾ, ਤਾਂ ਵੀ ਇਹਨਾਂ ਨੇ ਕੰਡਾ ਕਰਾਇਆ, ਕਹਿੰਦੇ ਜੀ ਓਵਰਲੋਡ ਦੱਸਦੀ ਹੈ।
ਨਹੀਂ ਉਹ ਕੰਡੇ ਦੇ ਪੈਸੇ ਕਿਹਨੇ ਦਿੱਤੇ ਨੇ ਜੀ?
ਇਹ ਕੰਡਾ ਟੂਲ ਤੇ ਹੀ ਲੱਗਿਆ ਹੁੰਦਾ ਜੀ, ਉਹਦੇ ਪੈਸੇ ਨਹੀਂ ਲਏ ਇਹਨਾਂ ਨੇ।
ਅੱਛਾ, ਜਾਣੀ ਕਿ ਟੂਲ ਦਾ ਹੀ ਕੰਡਾ।
ਹਾਂਜੀ, ਇਹਨਾਂ ਦਾ ਆਪਦਾ ਹੀ ਕੰਡਾ ਟੂਲ ਦਾ ਹੀ ਹੈ ਜੀ।
ਬਸ ਬਾਈ ਜੀ, ਆਹ ਪਾਉਂਦੇ ਆ ਤੁਹਾਡੀ ਆਪਾਂ ਰਿਕਾਰਡਿੰਗ, ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੂਗਾ, ਇਹਨਾਂ ਦਾ ਜਲੂਸ ਨਿਕਲੇ।
ਬਹੁਤ ਬਹੁਤ ਧੰਨਵਾਦ ਬਾਈ।
ਠੀਕ ਆ, ਉਹ ਆਪਾਂ ਫੇਸਬੁੱਕ ਤੇ ਤੁਹਾਡੀ ਮੈਂ ਪਾਉਂਗਾ ਵੀਡੀਓ, ਇਹ YouTube channel ਤੇ ਜਾਊਗੀ ਆਪਣੀ Aujla transport driver helpline, search ਕਰ ਲਿਓ ਉਹਨੂੰ, ਆਪਣੇ ਕਰ ਲਿਓ ਸਬਸਕ੍ਰਾਈਬ ਜੀ।
ਠੀਕ ਠੀਕ ਬਾਈ, ਧੰਨਵਾਦ ਬਾਈ ਜੀ।
ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ।